ਦੇਖੋ ਜੀ, ਵੱਡਾ ਪਟਾਕਾ ਪਾਉਣ ਲੱਗੇ ਆ। ਜਿਹੜਾ ਬਾਜ਼ਾਰ 'ਚ ਦੋ ਹਜ਼ਾਰ ਰੁਪਏ ਦਾ ਸੂਟ ਆ, ਦੋ ਹਜ਼ਾਰ ਵਾਲਾ ਮੋਰਾਂ ਵਾਲਾ ਸੂਟ ਕਰਤਾ ਪੰਜ ਸੌ ਰੁਪਏ ਦਾ। ਆ ਵੀ ਸੂਟ ਕੋਈ ਪੰਦਰਾਂ ਸੌ ਅਠਾਰਾਂ ਸੌ ਦਾ ਨਹੀਂ, ਪੰਜ ਸੌ ਰੁਪਏ ਦਾ ਸੂਟ।
ਆਹ ਚੱਕੋ ਜੀ, ਡਿਜੀਟਲ ਵਰਕ ਦੇ ਨਾਲ ਨਵਾਂ ਸਟਾਈਲ ਲੈ ਕੇ ਆਏ ਆ, ਜਿਹੜਾ ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ ਦਾ ਸੂਟ ਮਿਲਦਾ, ਚੱਕੋ ਬਾਰਾਂ ਸੌ ਪਝੱਤਰ ਰੁਪਏ ਦਾ ਲੈ ਜਾਓ ਜੀ।
ਦੇਖੋ ਜੀ, ਇਹ ਆਫਰ ਹੈਗੀ ਤੀਹ ਅਪ੍ਰੈਲ ਤੱਕ। ਜਿਹੜਾ ਬਾਜ਼ਾਰ 'ਚ ਤੁਸੀਂ ਹਜ਼ਾਰ ਰੁਪਏ ਦਾ ਲੈਂਦੇ ਹੋ, ਸਾਡੇ ਕੋਲੋਂ ਲੈ ਜਾਓ ਪੰਜ ਸੌ ਰੁਪਏ ਦਾ। ਦੇਖੋ ਕਿੰਨੀ ਸੋਹਣੀ ਕਢਾਈ ਕੱਢੀ ਆ, ਬਲੈਕ ਦੁਪੱਟਾ, ਟੌਪ ਦਾ ਡਿਜ਼ਾਈਨ, ਪੰਜ ਸੌ ਰੁਪਏ 'ਚ ਲੈ ਜਾਓ ਜੀ। ਆਹ ਵੀ ਲੈ ਜਾਓ ਪੰਜ ਸੌ 'ਚ। ਦੇਖੋ ਸਰਵੋਸਕੀ ਦਾ ਕੰਮ ਕੀਤਾ, ਬੜੀ ਸੋਹਣੀ ਕਢਾਈ ਕੱਢੀ ਆ। ਬਾਜ਼ਾਰ 'ਚ ਦੋ ਹਜ਼ਾਰ ਰੁਪਈਆ, ਅਸੀਂ ਦਵਾਂਗੇ ਸਾਢੇ ਸੱਤ ਸੌ, ਪੰਦਰਾਂ ਸੌ ਦੇ ਦੋ ਸੂਟ ਲੈ ਜਾਓ। ਆਹ ਦੇਖੋ ਗਰਮੀਆਂ ਵਾਲੇ ਮਸਲੀਨ ਦੇ ਸੂਟ ਜਿਹੜੇ ਤੁਸੀਂ ਬਾਜ਼ਾਰ 'ਚ ਲੈਂਦੇ ਹੋ ਅੱਠ ਅੱਠ ਸੌ, ਨੌ ਸੌ, ਹਜ਼ਾਰ ਹਜ਼ਾਰ ਰੁਪਏ ਦੇ, ਸਾਡੇ ਕੋਲ ਆ ਜਾਓ, ਲੈ ਜਾਓ ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ।
ਡਿਜੀਟਲ ਸੂਟ ਦੇ ਰਹੇ, ਡਿਜੀਟਲ ਤੇ ਨਾਲ ਦੁਪੱਟਾ ਪਿਓਰ ਦਾ ਲਾ ਕੇ ਦੇ ਰਹੇ ਆ। ਆਹ ਬੁਟੀਕ ਸੂਟ ਫੋਟੋ ਵਾਲਾ ਪੀਸ ਬਾਜ਼ਾਰਾਂ 'ਚ ਇੱਕ ਇੱਕ ਹਜ਼ਾਰ ਵਾਲਾ, ਚੱਕੋ ਪੰਜ ਸੌ ਰੁਪਏ ਦੇ ਵਿੱਚ।
ਦੇਖੋ ਜੀ, ਇਹ ਆਫਰ ਹੈਗੀ ਤੀਹ ਅਪ੍ਰੈਲ ਤੱਕ। ਜਿਹੜਾ ਬਾਜ਼ਾਰ 'ਚ ਤੁਸੀਂ ਹਜ਼ਾਰ ਰੁਪਏ ਦਾ ਲੈਂਦੇ ਹੋ, ਸਾਡੇ ਕੋਲੋਂ ਲੈ ਜਾਓ ਪੰਜ ਸੌ ਰੁਪਏ ਦਾ। ਦੇਖੋ
ਚਾਹੇ ਟਾਈ ਐਂਡ ਦੁਪੱਟੇ ਨਾਲ ਲੈ ਲਓ, ਚਾਹੇ ਮਸਟਰਡ ਲੈ ਲਓ। ਦੇਖੋ ਜੀ, ਬਾਜ਼ਾਰਾਂ 'ਚ ਇੱਕ ਇੱਕ ਹਜ਼ਾਰ ਰੁਪਏ ਦਾ ਵਿਕਦਾ, ਅਸੀਂ ਲਿਖ ਕੇ ਲਾਇਆ। ਦੇਖੋ ਜੀ, ਪੰਜ ਸੌ ਦਾ ਲੈ ਕੇ ਸਾਡੇ ਕੋਲ ਸਾਢੇ ਅੱਠ ਸੌ ਦਾ ਵੇਚ ਦਿਓ। ਡਿਜ਼ਾਈਨਿੰਗ ਟੌਪ ਕਲਾਸ ਕਲਰ, ਚਾਹੇ ਬਲੈਕ ਲੈ ਲਓ, ਚਾਹੇ ਮਸਟਰਡ ਲੈ ਲਓ, ਚਾਹੇ ਕਾਪਰ ਲੈ ਲਓ। ਆ ਤੁਸੀਂ ਸੇਮ ਟੂ ਸੇਮ ਫੋਟੋ ਵਾਲਾ।
ਬਲੈਕ ਸੂਟ ਕੁੜੀਆਂ ਦੀ ਪਹਿਲੀ ਪਸੰਦ ਹੁੰਦੀ ਆ ਵੀ ਭਾਈ ਸੂਟ ਕਾਲੇ ਰੰਗ ਦਾ ਪਾਉਣਾ, ਚੱਕੋ ਪੰਜ ਸੌ ਰੁਪਏ ਦਾ। ਬਾਜ਼ਾਰ 'ਚ ਇਹ ਪੰਦਰਾਂ ਸੌ ਦਾ ਸੂਟ ਆ, ਅਸੀਂ ਵੇਚਦੇ ਸੀ ਇੱਕ ਹਜ਼ਾਰ ਰੁਪਏ ਦਾ। ਹੁਣ ਅਸੀਂ ਹੋਰ ਡਿਸਕਾਊਂਟ ਲਾਤਾ ਕੰਪਨੀਆਂ ਲੜ ਕੇ ਪੰਜ ਸੌ ਦਾ, ਪੰਦਰਾਂ ਸੌ ਵਾਲਾ ਸੂਟ ਪੰਜ ਸੌ ਰੁਪਏ 'ਚ। ਜਿਹੜਾ ਮਰਜ਼ੀ ਸੂਟ ਚੱਕ ਲਓ, ਕਢਾਈਆਂ ਵੱਖੋ ਵੱਖਰੀਆਂ, ਰੰਗ ਵੱਖੋ ਵੱਖਰੇ, ਰੇਟ ਲੈ ਕੇ ਲਾਤੇ ਆ। ਬਾਜ਼ਾਰ ਦਾ ਰੇਟ ਅੱਠ ਸੌ ਰੁਪਈਆ, ਸਾਡਾ ਰੇਟ ਹੈਗਾ ਸਿਰਫ ਤਿੰਨ ਸੌ ਪੰਜਾਹ। ਲਓ ਜੀ, ਆਹ ਵੀ ਤੁਸੀਂ ਦੇਖੋ ਸਰਵੋਸਕੀ ਦਾ ਕੰਮ ਕੀਤਾ, ਬੜੀ ਸੋਹਣੀ ਕਢਾਈ ਕੱਢੀ ਆ। ਬਾਜ਼ਾਰ 'ਚ ਦੋ ਹਜ਼ਾਰ ਰੁਪਈਆ, ਅਸੀਂ ਦਵਾਂਗੇ ਸਾਢੇ ਸੱਤ ਸੌ, ਪੰਦਰਾਂ ਸੌ ਦੇ ਦੋ ਸੂਟ ਲੈ ਜਾਓ।
ਆਹ ਚੱਕੋ ਜੀ, ਡਿਜੀਟਲ ਵਰਕ ਦੇ ਨਾਲ ਨਵਾਂ ਸਟਾਈਲ ਲੈ ਕੇ ਆਏ ਆ, ਜਿਹੜਾ ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ ਦਾ ਸੂਟ ਮਿਲਦਾ, ਚੱਕੋ ਬਾਰਾਂ ਸੌ ਪਝੱਤਰ ਰੁਪਏ ਦਾ ਲੈ ਜਾਓ ਜੀ। ਚੱਕੋ ਜੀ, ਸ਼ੰਕਰ ਪ੍ਰਿੰਟ ਦਾ ਬ੍ਰਾਂਡ ਆ, ਪੂਰੇ ਪੰਜਾਬ ਦੇ ਵਿੱਚੋਂ ਟਰਾਈ ਕਰ ਲਿਓ, ਸਿਲਵਰਸ ਲੱਗੀ ਆ। ਜੋ Matu Shree Dastar ਨੇ ਕੈਮਰਿਕ ਦਾ ਰੇਟ ਦਿੱਤਾ, ਕਿਤੋਂ ਨਹੀਂ ਮਿਲਣਾ। ਦੇਖੋ ਜੀ, ਢਾਈ ਸੌ ਰੁਪਏ ਦਾ ਸੂਟ, ਢਾਈ ਸੌ ਰੁਪਏ ਦਾ ਸੂਟ ਦੇਣਾ, ਪੰਜ ਸੌ ਰੁਪਏ ਦੇ ਦੋ, ਜਿਹੜਾ ਬਾਜ਼ਾਰਾਂ 'ਚ ਪੰਜ ਪੰਜ ਸੌ ਦਾ ਮਿਲਦਾ, ਸਾਡੇ ਕੋਲ ਲੈ ਜਾਓ ਢਾਈ ਸੌ ਰੁਪਏ ਦਾ।
ਚੱਕੋ ਜੀ ਚੱਕੋ, ਦੋ ਦੋ ਹਜ਼ਾਰ ਵਾਲੇ ਪੰਜ ਪੰਜ ਸੌ ਸੂਟ ਕਰਦੇ, ਮੋਰਾਂ ਵਾਲੇ ਸੂਟ ਜਿਹੜੇ ਇਸ ਵੇਲੇ ਬੜਾ ਅੱਗ ਲੱਗੀ ਪਈ ਹੈ ਇਹਨਾਂ ਰੇਟਾਂ ਨੂੰ।
ਆਹ ਚੱਕੋ ਜੀ ਦੁਪੱਟਾ, ਜਿਹੜਾ ਬਾਜ਼ਾਰਾਂ 'ਚ ਸੌ ਰੁਪਏ ਦਾ ਦੁਪੱਟਾ ਮਿਲਦਾ, ਪੰਜਾਹ ਰੁਪਏ ਦਾ ਦੁਪੱਟਾ ਦੇਣਾ, ਨਾਲ ਇੱਕ ਦੁਪੱਟਾ ਫ੍ਰੀ, ਮਤਲਬ ਕਿ ਪੱਚੀ ਰੁਪਏ ਦਾ ਦੁਪੱਟਾ ਭਾਜੀ, ਪੱਚੀ ਰੁਪਏ ਦਾ ਕਾਟਨ ਦਾ ਦੁਪੱਟਾ ਚੈਲੰਜ ਕਰਕੇ ਕਹਿ ਰਹੇ, ਕਿਸੇ ਨੇ ਵੀ ਨਹੀਂ ਦੇਣਾ। ਚੱਕੋ ਜੀ ਕਾਟਨ ਦੀ ਚਾਦਰ, ਜਿਹੜੀ ਬਾਜ਼ਾਰਾਂ 'ਚ ਪੰਜ ਸੌ ਰੁਪਏ ਦੀ ਇੱਕ ਮਿਲਦੀ, ਇੱਥੋਂ ਲੈ ਜਾਓ ਪੰਜ ਸੌ ਦੀਆਂ ਦੋ। ਰੰਗ ਚੈੱਕ ਕਰ ਲਓ, ਕਲਰ ਚੈੱਕ ਕਰ ਲਓ, ਪਿੱਲੋ ਕਵਰ ਲਾ ਕੇ ਪਿਓਰ ਹੰਡਰਡ ਪਰਸੈਂਟ ਕਾਟਨ ਦੀ ਚਾਦਰ ਢਾਈ ਸੌ ਰੁਪਏ ਦੀ। ਚੱਕੋ ਜੀ।
ਚੱਕੋ ਜੀ, ਢਾਈ ਢਾਈ ਸੌ ਦੇ ਵਿੱਚ ਸਰਾਣੇ ਕਵਰ ਨਾਲ ਆ, ਰੰਗ ਬੜੇ ਸੋਹਣੇ ਆ, ਡਿਜ਼ਾਈਨ ਬੜੇ ਸੋਹਣੇ ਆ, ਬਹੁਤ ਸੁਪਰ ਕੁਆਲਿਟੀ ਮਿਲਣੀ। ਬਾਘੇਪੁਰਾਣੇ ਆ, Matu Shree Dastar ਅੰਕਲ ਓਮ ਦਾ ਸਟੋਰ ਮੋਗਾ ਰੋਡ ਤੇ ਆ। ਨੰਬਰ ਸਕਰੀਨ ਤੇ ਹੈਗਾ, ਤੁਸੀਂ ਕੋਈ ਜਾਣ ਕੇ ਲੈਣ ਤਾਂ ਤੁਸੀਂ ਫੋਨ ਕਰ ਲਿਓ। ਵੱਡੇ ਫਾਇਦੇ ਆ, ਬਹੁਤ ਆਫ ਨਾ, ਚਾਹੇ ਤੁਸੀਂ ਢਾਈ ਸੌ ਰੁਪਏ ਦਾ ਸੂਟ ਲੈਣਾ, ਪੰਜ ਸੌ ਲੈਣਾ, ਚਾਹੇ ਤੁਸੀਂ ਦਸ ਹਜ਼ਾਰ ਤੱਕ ਦਾ ਸੂਟ ਵੀ ਲੈਂਦੇ ਹੋ, ਪੰਜ ਹਜ਼ਾਰ ਦਾ ਸੂਟ ਲੈਂਦੇ ਹੋ। ਹੋਰ ਸਾਡੇ ਕੋਲ ਵੈਰਾਈਟੀ ਬਹੁਤ ਆ। ਸਾਡੇ ਕੋਲ ਢਾਈ ਸੌ ਰੁਪਏ ਦਾ ਸੂਟ ਸ਼ੁਰੂ ਹੋ ਜਾਂਦਾ, ਪੱਚੀ ਹਜ਼ਾਰ ਤੱਕ ਸੂਟ ਅਸੀਂ ਤੁਹਾਨੂੰ ਦਵਾਂਗੇ। ਚਾਹੇ ਤੁਸੀਂ ਰੈਡੀਮੇਡ ਸ਼ਰਾਰੇ, ਗਰਾਰੇ, ਲਹਿੰਗੇ, ਗੌਨ ਡਰੈਸਾਂ ਲੈਣੀਆਂ ਤੁਸੀਂ, ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟ, ਮਤਲਬ ਹਰ ਇੱਕ ਦੇ ਉੱਤੇ ਪੱਚੀ ਪਰਸੈਂਟ ਤੁਹਾਨੂੰ ਅਸੀਂ ਡਿਸਕਾਊਂਟ ਵੀ ਦਵਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv.